ਤੇ ਇੰਜਨ ਦੇ ਬਾਰੇ ਸਾਨੂੰ ਕੁਝ ਦੱਸੋ ਇਹਦੇ ਬਾਰੇ। ਧਿਆਨ ਚ ਰਹਿੰਦੀ ਜੀ,
ਰਹਿੰਦਾ ਮੇਰਾ ਟਰੈਕਟਰ ਫੋਰ ਵੀਲ ਤੇ ਚੱਲ ਰਿਹਾ। ਪੰਜਾਬ ਦੇ ਕਿਸਾਨ ਝੋਟਾ ਗੇਅਰ ਵੀ ਕਹਿ ਦਿੰਦੇ ਆ।
ਝੋਟਾ ਗੇਅਰ ਕਹਿ ਦਿੰਦੇ ਆ,
ਟਰੈਕਟਰ ਨੂੰ ਕੋਈ ਜ਼ਿਆਦਾ ਨੁਕਸਾਨ ਵਾਲੀ ਗੱਲ ਨਹੀਂ, ਬਾਈ ਕੁਆਂਟਲ ਵਜਨ ਸਿੱਧਾ ਸਿੱਧਾ ਚੱਕਣ ਵਾਲੇ।
ਸਿੱਧਾ ਚੱਕ ਲੈਂਦੇ।
ਇੱਕ ਹੋਰ ਵੱਡੀ ਗੱਲ ਹੈ ਜੀ, ਆਮ ਟਰੈਕਟਰਾਂ ਦੇ ਵਿੱਚ ਕਿਸੇ ਦੇ ਵਿੱਚ ਇੱਥੇ ਟਾਪ ਲਿੰਕ ਪਾਉਣ ਲਈ ਤਿੰਨ ਹੋਲ ਹੁੰਦੇ ਆ, ਕਿਸੇ 'ਚ ਦੋ ਹੁੰਦੇ ਆ, ਤੇ ਇੱਕ ਨਟ ਤੋਂ ਇੱਥੋਂ ਇਹਦੀ ਸੈਂਸਿੰਗ ਹੈ ਜਿਹੜੀ ਆਪਣੇ ਆਪ ਕਸਟਮਰ ਐਡਜਸਟ ਕਰ।
ਤਿੰਨ, ਹਾਂਜੀ, ਐਡਜਸਟ ਕਰ ਸਕਦਾ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Kisan Tractorz ਦੇ YouTube channel ਤੇ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਅੱਗੇ ਆਪਾਂ ਤੁਹਾਡੇ ਲਈ ਸੈਕਿੰਡ ਹੈਂਡ ਟਰੈਕਟਰ ਸੇਲ ਵਾਸਤੇ ਲੈ ਕੇ ਆਉਣੇ ਆ, ਪਰ ਅੱਜ ਆਪਾਂ ਤੁਹਾਡੇ ਲਈ ਇੱਕ ਨਵੇਂ ਟਰੈਕਟਰ ਦਾ ਰਿਵਿਊ ਲੈ ਕੇ ਆਏ ਆ। ਮਾਰਕੀਟ 'ਚ ਨਵਾਂ ਇਸ ਦੇ ਅਪਡੇਟ ਆਈ ਆ, ਟਰੈਕਟਰ ਦਾ ਬਹੁਤ ਪੁਰਾਣਾ ਟਰੈਕਟਰ ਹੈ ਜੀ Arjun ਅਲਟਰਾ ਵਨ। ਟਰੈਕਟਰ ਹੈ ਜੀ Arjun ਅਲਟਰਾ ਵਨ, ਜੋ ਕਿ ਸੋਲਾਂ ਸਪੀਡ ਦੇ ਵਿੱਚ ਟਰੈਕਟਰ ਆਉਂਦਾ, ਸੋਲਾਂ ਫਾਰਵਰਡ ਤੇ ਚਾਰ ਰਿਵਰਸ ਦੇ ਵਿੱਚ। ਅੱਜ ਆਪਾਂ ਇਹਦੇ ਬਾਰੇ ਪੂਰੀ ਡਿਟੇਲ 'ਚ ਗੱਲਬਾਤ ਕਰਾਂਗੇ। ਆਪਣੇ ਨਾਲ ਮਲੋਟ ਕੰਪਨੀ ਤੋਂ ਆਪਣੇ ਵੀਰ ਜੀ ਨਾਲ ਆਏ ਨੇ। ਪਹਿਲਾਂ ਆਪਾਂ ਇਹਨਾਂ ਦਾ ਕਰਦੇ ਹਾਂ ਸਵਾਗਤ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਪਹਿਲਾਂ ਤੁਸੀਂ ਆਪ ਦਾ ਇੰਟਰੋਡਕਸ਼ਨ ਦੇ ਦਿਓ ਜੀ ਇੱਕ ਵਾਰ।
ਸਰ, ਮੇਰਾ ਨਾਮ ਮਨਦੀਪ, ਸਿੰਗਲਾ ਇੰਟਰਪ੍ਰਾਈਜ਼ਸ ਮਲੋਟ ਦੀ ਡੀਲਰਸ਼ਿਪ ਆਪਣੀ। ਐਜ਼ ਏ ਸੇਲਜ਼ਮੈਨ ਮੈਂ ਇੱਥੇ ਕੰਮ ਕਰ ਰਿਹਾ।
ਠੀਕ ਹੈ ਜੀ।
ਹਾਂਜੀ
ਤੇ ਆਪਾਂ ਹੁਣ ਸ਼ੁਰੂ ਕਰ ਰਹੇ ਹਾਂ ਜੀ ਇਹ ਟਰੈਕਟਰ ਦਾ ਰਿਵਿਊ।
ਹਾਂਜੀ ਸਰ।
ਇਹਦੇ ਬਾਰੇ ਆਪਾਂ ਬੇਸਿਕ ਨੌਲੇਜ ਬਾਰੇ ਕਸਟਮਰ ਨੂੰ ਆਪਾਂ ਸਾਰੀ ਗੱਲਬਾਤ ਇਹਦੇ ਬਾਰੇ ਦੱਸਾਂਗੇ।
ਹਾਂਜੀ ਸਰ।
ਸਭ ਤੋਂ ਪਹਿਲਾਂ ਆਪਾਂ ਇਹਦੇ ਡਿਜ਼ਾਈਨ ਬਾਰੇ, ਡਿਜ਼ਾਈਨ ਤੋਂ ਸ਼ੁਰੂ ਕਰਦੇ ਹਾਂ।
ਹਾਂਜੀ
ਜੋ ਪਹਿਲਾਂ Arjun ਅਲਟਰਾ ਵਨ ਆਉਂਦਾ ਸੀ, ਉਹਦੇ ਨਾਲੋਂ ਕੁਝ ਡਿਜ਼ਾਈਨ ਡਿਜ਼ਾਈਨ 'ਚ ਵੀ ਇਹਦੇ ਕੋਈ ਅਪਡੇਟ ਹੈਗੀ ਜਾਂ ਸੇਮ ਹੀ ਹੈ ਜੀ?
ਹਾਂਜੀ। ਨਹੀਂ ਨਹੀਂ ਸਰ, ਜਿਹੜਾ ਇਹਦਾ ਬਾਡੀ ਲਾਈਨ ਦਾ ਆਪਾਂ ਡਿਜ਼ਾਈਨ ਕਹੀਏ ਤਾਂ ਇਹ ਸਾਰਾ ਪਹਿਲਾਂ ਵਾਲਾ ਹੀ ਹੈ।
ਠੀਕ ਹੈ ਜੀ,
ਉਹੀ ਕਲਰ ਹੈ, ਉਹੀ ਬਣਾਵਟ ਹੈ, ਉਹੀ ਤਿੰਨ ਪੀਸ ਬੋਰਨਟ ਹੈ ਜੀ। ਇਹਦਾ ਦੇਖੋਗੇ ਤਾਂ ਇਹ ਹਿੱਸਾ ਉੱਪਰ ਖੁੱਲ੍ਹਦਾ, ਫਿਰ ਸਾਈਡਾਂ ਨੇ, ਸਾਈਡਾਂ ਤੇ ਜਾਲੀਆਂ ਨੇ, ਅੱਗੇ ਆ ਜਾਲੀ ਵੱਖਰੀ ਹੈ।
ਠੀਕ ਹੈ ਜੀ, ਠੀਕ ਹੈ, ਯਾਨੀ ਕਿ ਸੇਮ ਡਿਜ਼ਾਈਨ ਹੈ ਜੀ।
ਹਾਂਜੀ, ਸੇਮ ਡਿਜ਼ਾਈਨ ਆ ਪਹਿਲਾਂ ਵਾਲਾ ਜੀ।
ਕਸਟਮਰ ਨੂੰ ਇਹ ਡਿਜ਼ਾਈਨ ਪਸੰਦ ਵੀ ਬਹੁਤ ਹੈ ਜੀ।
ਪਸੰਦ ਵੀ ਬਹੁਤ ਹੈ ਜੀ।
ਹਾਂਜੀ, ਕਸਟਮਰਾਂ ਨੇ ਇਹ ਡਿਜ਼ਾਈਨ ਨੋਵੋ ਵੀ ਆਇਆ, ਪਰ ਉਹਦੇ ਨਾਲੋਂ ਜ਼ਿਆਦਾ ਪਸੰਦ ਮੈਨੂੰ ਲੱਗਦਾ ਕਸਟਮਰ ਨੇ ਇਹਨੂੰ ਕੀਤਾ।
ਹਾਂਜੀ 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 ਹਾਂਜੀ। ਤਕਰੀਬਨ ਆਪਣੇ ਏਰੀਏ 'ਚ ਨੋਵੋ ਥੋੜ੍ਹਾ ਘੱਟ ਹੈ, ਚੱਲ ਰਿਹਾ, ਥੋੜ੍ਹਾ ਘੱਟ ਚੱਲ ਰਿਹਾ, ਇਹ ਜ਼ਿਆਦਾ ਚੱਲ ਰਿਹਾ।
ਹਾਂਜੀ, ਪਰ ਹਾਂ, ਇਹ ਜ਼ਿਆਦਾ ਚੱਲ ਰਿਹਾ।
ਹਾਂਜੀ,
ਇਹ ਟਰੈਕਟਰ ਤੁਸੀਂ ਦੇਖ ਹੀ ਰਹੇ ਹੋ ਵੀ ਫੋਰ ਵੀਲ ਦੇ ਵਿੱਚ ਇਹ ਟਰੈਕਟਰ ਆ। ਜੇ ਜੇ ਆਪਾਂ ਗੱਲ ਕਰੀਏ ਤੇ ਫੋਰ ਵੀਲ ਦੀ, ਤੇ ਕੰਪਨੀ ਕਿਹੜਾ ਇਹਦਾ ਹਿੱਸਾ ਵਰਤ ਰਹੀ ਹੈ ਅਗਲਾ ਜੀ?
ਸਭ ਤੋਂ ਹਾਂਜੀ ਸਰ, ਇਹਦਾ ਹਿੱਸਾ ਅਗਲਾ ਕਰਾਰੋ ਦਾ ਜੀ, ਕਿਉਂਕਿ ਕਰਾਰੋ ਤੇ ਆਪਣੇ ਕਿਸਾਨਾਂ ਨੂੰ ਬਹੁਤ ਭਰੋਸਾ ਹੈ ਸ਼ੁਰੂ ਤੋਂ, ਤੇ ਕਰਾਰੋ ਬਹੁਤ ਵਧੀਆ ਮੈਨੂਫੈਕਚਰਿੰਗ ਕਰਦੀ ਹੈ, ਕਰਾਰੋ ਦਾ ਹਿੱਸਾ ਹੈ।
ਠੀਕ ਹੈ ਜੀ। ਹੂੰ ਤੇ ਕਰਾਰੋ ਕਾਮਯਾਬ ਵੀ ਪੂਰਾ ਰਿਹਾ ਜੀ।
ਕਾਮਯਾਬੀ ਬਹੁਤ। ਹਾਂਜੀ।
ਹਾਂ, ਅਜੇ ਤੱਕ ਮਤਲਬ ਮੈਨੂੰ ਲੱਗਦਾ ਨਹੀਂ ਵੀ ਇਹਦੀ ਕੋਈ ਕੰਪਲੇਂਟ ਕਸਟਮਰ ਨੇ ਕੀਤੀ ਹੋਊਗੀ।
ਨਹੀਂ ਸਰ, ਕੰਪਲੇਂਟ ਹੈ ਹੀ ਨਹੀਂ ਸਰ ਇਹਦੀ।
ਹਾਂ, ਵੀ ਬਹੁਤ ਵਧੀਆ ਹਿੱਸਾ ਆ ਰਿਹਾ ਜੀ।
ਹਾਂਜੀ ਸਰ, ਤਕਰੀਬਨ ਕੰਪਨੀਆਂ ਜ਼ਿਆਦਾਤਰ ਸਾਰੀਆਂ ਕੰਪਨੀਆਂ ਜਿੰਨੀਆਂ ਵੀ ਟਰੈਕਟਰ ਦੇ ਰਹੀਆਂ, ਕਰਾਰੋ ਦਾ ਹਿੱਸਾ ਯੂਜ਼ ਕਰ ਰਹੀਆਂ।
ਹੂੰ ਕਰਾਰੋ ਦਾ ਹਿੱਸਾ ਦੇ ਰਹੀਆਂ। ਤੇ ਜੇ ਭਰਾ ਜੀ ਆਪਾਂ ਇਹਦੇ ਇੰਜਨ ਦੀ ਗੱਲ ਕਰੀਏ ਤੇ ਇੰਜਨ ਦੇ ਬਾਰੇ ਸਾਨੂੰ ਕੁਝ ਦੱਸੋ ਇਹਦੇ ਬਾਰੇ।
ਹਾਂਜੀ ਸਰ। ਸਰ, ਚੌਂਤੀ ਸੌ ਅੱਸੀ ਸੀਸੀ ਇੰਜਣ ਹੈ ਜੀ, ਚਾਰ ਸਿਲੰਡਰ ਇੰਜਣ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਵਿੱਚ ਜਿਹੜਾ ਸਭ ਤੋਂ ਵੱਡੀ ਗੱਲ ਵੀ ਵਨ ਦੇ ਵਿੱਚ ਆ ਰਿਹਾ ਹੈ।
ਠੀਕ ਹੈ ਜੀ। ਇਹਦਾ ਮਤਲਬ ਵੀ ਵਨ ਦਾ।
ਵੀ ਵਨ ਦੇ ਵਿੱਚ ਸਰ ਇਹ ਜਿਹੜੀ ਚਾਰ ਸਪੀਡਾਂ ਦੇ ਵਿੱਚ ਆ ਰਿਹਾ ਟਰੈਕਟਰ, ਜਿੰਨੀਆਂ ਕੰਪਨੀਆਂ ਦੇ ਆ ਰਹੇ ਨੇ, ਚਾਹੇ ਆਪਾਂ ਕਿਸੇ ਦੀ ਵੀ ਗੱਲ ਕਰ ਲਈਏ, ਉਹ ਵੀ ਵਨ ਦੇ ਵਿੱਚ, ਵੀ ਟੂ ਦੇ ਵਿੱਚ ਦੋ ਤਰ੍ਹਾਂ ਦੇ ਆਉਂਦੇ ਆ।
ਠੀਕ ਹੈ ਜੀ। ਹੂੰ ਠੀਕ ਹੈ।
ਇਹ ਵੀ ਵਨ ਦੇ ਵਿੱਚ ਹੈ ਜੀ।
ਠੀਕ ਹੈ ਜੀ।
ਇਹਦੀਆਂ ਚਾਰ ਸਪੀਡਾਂ ਨੇ, ਜਿਹੜੀਆਂ ਇਹ ਸਪੀਡਾਂ ਵਧੀਆਂ ਨੇ।
ਹੂੰ
ਵੀ ਵਨ ਜਿਹੜਾ ਇੰਜਣ ਹੈ, ਇੰਜਨ ਦਾ ਨਹੀਂ, ਟਰੈਕਟਰ ਦੀਆਂ ਸਪੀਡਾਂ ਦਾ ਫਰਕ ਹੁੰਦਾ ਹੈ।
ਠੀਕ ਹੈ ਜੀ। ਯਾਨੀ ਕਿ ਇੱਕ ਤਰ੍ਹਾਂ ਦਾ ਮਾਡਲ ਹੈ ਵੀ ਵਨ ਮਾਡਲ ਇੱਕ ਤਰ੍ਹਾਂ ਦਾ
ਹਾਂਜੀ, ਵੀ ਵਨ ਮਾਡਲ ਹੈ, ਵੈਲਿਊ ਪਲੱਸ ਜਿਹੜਾ ਸਾਡੀ ਕੰਪਨੀ ਦੇ ਵਿੱਚ ਇਹਨੂੰ ਕੋਡ ਕਹਿੰਦੇ ਆ, ਵੈਲਿਊ ਪਲੱਸ ਬੋਲਦੇ ਆ।
ਵੈਲਿਊ ਪਲੱਸ ਮਾਡਲ ਕਹਿੰਦੇ ਆ।
ਹਾਂਜੀ, ਅਲਟਰਾ ਵਨ ਵੈਲਿਊ ਪਲੱਸ, ਐਮ ਐਸ ਵੀ ਕਹਿ ਦਿੰਦੇ, ਛੇ ਸੌ ਪੰਜ ਐਮ ਐਸ ਆਮ ਕਸਟਮਰ ਕਹਿ ਦਿੰਦੇ ਕਿ ਸਟਿੱਕਰ ਲੱਗਾ।
ਠੀਕ ਹੈ ਜੀ। ਹੂੰ ਤੇ ਛੇ ਸੌ ਪੰਜ D I M S, M S ਦਾ ਮਤਲਬ ਇਹਦੇ ਚ ਕੀ ਕੰਪਨੀ ਨੇ ਕੀ ਹੈ?
ਹਾਂਜੀ ਸਰ, ਐਮ ਐਸ ਦਾ ਮਤਲਬ ਹੈ ਮਾਈਲੇਜ ਸੈਗਮੈਂਟ।
ਠੀਕ ਹੈ ਜੀ, ਮਾਈਲੇਜ ਸੈਗਮੈਂਟ ਆ ਗਿਆ।
ਹਾਂਜੀ, ਟਰੈਕਟਰ ਵੀ ਵਨ ਹੈ, ਪਾਵਰਫੁਲ ਵੀ ਪੂਰਾ, ਐਮ ਐਸ ਹੈ, ਮਾਈਲੇਜ ਸੈਗਮੈਂਟ ਹੈ ਇਹ, ਤੇ ਕੰਮ ਜ਼ਿਆਦਾ ਕਰੂਗਾ ਤੇ ਮਾਈਲੇਜ ਆ ਜਿਹੜੀ ਬਹੁਤ ਜ਼ਿਆਦਾ ਦੇਵੇਗਾ।
ਠੀਕ ਹੈ, ਮਾਈਲੇਜ ਵੀ ਸੈਗਮੈਂਟ। ਠੀਕ ਹੈ ਜੀ। ਠੀਕ ਹੈ। ਵੈਸੇ ਵੀ ਹਾਂਜੀ, ਮਹਿੰਦਰਾ ਵੈਸੇ ਵੀ ਮਾਈਲੇਜ ਲਈ ਵਧੀਆ ਜਾਣਿਆ ਜਾਂਦਾ ਕਸਟਮਰ।
ਖਰਚਾ ਡੀਜ਼ਲ ਦਾ ਘੱਟ ਹੈ ਜੀ। ਹਾਂਜੀ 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 ਇਹਦਾ ਖਰਚਾ ਪਹਿਲਾਂ ਨਾਲੋਂ ਵੀ ਘੱਟ ਹੈ ਜੀ, ਕਹਿਣ ਦਾ ਮਤਲਬ ਹੈ ਜਿਹੜਾ ਜੀ।
ਹਾਂ, ਪਹਿਲਾਂ ਨਾਲੋਂ ਵੀ ਘੱਟ। ਇਹ ਕਿੰਨੇ ਹਾਰਸ ਪਾਵਰ 'ਚ ਇੰਜਨ ਆਉਂਦਾ ਜੀ?
ਸਰ, ਇਹ ਪਹਿਲਾਂ ਸਤਵੰਜਾ ਐਚ ਪੀ ਚ ਆ ਰਿਹਾ ਸੀ, ਹੁਣ ਸਰਕਾਰ ਦੇ ਨੋਰਮਸ ਆ ਜਿਹੜੇ ਪਚਵੰਜਾ ਐਚ ਪੀ ਟਰੈਕਟਰ ਆ ਉਹ ਸੀ ਆਰ ਡੀ I ਹੋ ਗਏ ਤੇ ਇਹ ਪੰਜਾਹ ਚ ਆ ਰਿਹਾ ਜੀ।
ਠੀਕ ਹੈ ਜੀ। ਹੂੰ ਸੀ ਆਰ ਡੀ। ਠੀਕ ਹੈ ਜੀ, ਯਾਨੀ ਕਿ ਇਹ ਸੀ ਆਰ ਡੀ ਨਹੀਂ ਗਾ।
ਹਾਂ, ਨਹੀਂ, ਇਹ ਨਾਨ ਸੀ ਆਰ ਡੀ I ਚ ਹੈ।
ਠੀਕ ਹੈ ਜੀ। ਹੁਣ ਆਪਾਂ ਇਹਦੇ ਟਰਾਂਸਮਿਸ਼ਨ ਬਾਰੇ ਕਸਟਮਰ ਨੂੰ ਦੱਸੀਏ, ਇਹਨਾਂ ਬਾਰੇ ਜਾਣਕਾਰੀ ਦਈਏ।
ਹਾਂਜੀ ਸਰ। ਸਰ, ਇਹਦੇ ਵਿੱਚ ਐਫ ਸੀ ਐਮ ਗੇਅਰ ਹੈ ਜੀ,
ਠੀਕ ਹੈ ਜੀ।
ਫੁੱਲੀ ਕੰਟੈਕਟ ਮੈਸ਼ ਜਿਹਨੂੰ ਕਹਿੰਦੇ ਨੇ।
ਠੀਕ ਹੈ ਜੀ।
ਇਹ ਵੀ ਪਿਛਲਾ ਹਿੱਸਾ ਵੀ ਹੈ ਜਿਹੜਾ ਸਾਰਾ ਕਰਾਰੋ ਦਾ ਹੁੰਦਾ, ਗੇਅਰ ਇਹਨਾਂ ਦਾ ਐਫ ਸੀ ਐਮ ਹੈ ਤੇ ਇਹ ਫੋਰ ਸਪੀਡ ਹੈ, ਪਹਿਲਾਂ ਤਰ੍ਹਾਂ ਹਾਈ ਲੋ, ਉੱਪਰ ਦੋ ਸਪੀਡਾਂ, ਜਿਹਨੂੰ ਆਪਣੇ ਪੰਜਾਬ ਦੇ ਕਿਸਾਨ ਝੋਟਾ ਗੇਅਰ ਵੀ ਕਹਿ ਦਿੰਦੇ ਆ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਠੀਕ ਆ। ਝੋਟਾ ਗੇਅਰ ਕਹਿ ਦਿੰਦੇ ਆ।
ਹਾਂਜੀ, ਇਹਨੂੰ ਆਪਾਂ ਜਦੋਂ ਸਪੀਡ ਲੈਣੀ ਹੈ, ਪੀਟੀਓ ਤੇ ਕੰਮ ਕਰਨਾ, ਇਹਨੂੰ ਪੀਟੀਓ ਤੇ ਕਰਕੇ ਲੋ ਹਾਈ ਗੇਅਰ ਦੇ ਵਿੱਚ ਜਿੱਥੇ ਮਰਜ਼ੀ ਚਲਾ ਲਈਏ।
ਹੂੰ ਹੂੰ ਆਪਾਂ ਲੈ ਸਕਦੇ ਹਾਂ।
ਜਦੋਂ ਡਰਾਈਵ ਤੇ ਕਰਨਾ, ਡੀ ਤੇ ਕਰਕੇ ਤੇ ਲੋ ਹਾਈ ਦੇ ਵਿੱਚ ਜਿੱਥੇ ਆਪਾਂ ਨੂੰ ਲੋੜ ਉੱਥੇ ਚਲਾ ਸਕਦੇ ਹਾਂ।
ਹੂੰ ਮਤਲਬ ਹਰੇਕ ਕੰਮ ਦੇ ਵਿੱਚ ਇਹ ਟਰੈਕਟਰ ਸਕਸ਼ਮ ਆ ਪੂਰਾ। ਹੂੰ ਵੀ ਕਿਸੇ ਤਰ੍ਹਾਂ ਦਾ ਵੀ ਆਪਾਂ ਕਿਸੇ ਵੀ ਸਪੀਡ 'ਚ ਇਹ ਤੋਂ ਕੰਮ ਲੈ ਸਕਦੇ ਹਾਂ।
ਸਕਸ਼ਮ ਹੈ ਜੀ, ਬਿਲਕੁਲ ਜੀ, ਕੰਮ ਲੈ ਸਕਦੇ ਹਾਂ। ਔਰ ਸਭ ਤੋਂ ਵੱਡੀ ਖਾਸੀਅਤ ਹੈ, ਕਈ ਕਿਸਾਨ ਵੀਰਾਂ ਨੂੰ ਲੱਗਦਾ ਹੁੰਦਾ ਵੀ ਯਾਰ ਫੋਰ ਵੀਲ ਟਰੈਕਟਰ ਲੈ ਲਿਆ, ਨਾਲ ਸਾਨੂੰ ਸੰਦ ਵੀ ਬਦਲਣੇ ਪੈਣਗੇ।
ਹੂੰ ਹੂੰ ਹਾਂ, ਇਹ ਕਸਟਮਰ ਦੇ ਹੈਗਾ।
ਇਹ ਹਰ ਇੱਕ ਕਸਟਮਰ ਦੇ ਦਿਮਾਗ ਦੇ ਵਿੱਚ ਹੁੰਦਾ ਯਾਰ, ਜੇ ਆਪਾਂ ਫੋਰ ਵੀਲ ਟਰੈਕਟਰ ਲਿਆ, ਇੰਪਲੀਮੈਂਟ ਵੱਡੇ ਕਰਨੇ ਪੈਣਗੇ, ਟਰੈਕਟਰ ਤੇ ਪੈਸੇ ਲੱਗਦੇ ਨੇ, ਫਿਰ ਇੰਪਲੀਮੈਂਟਾਂ ਤੇ ਲੱਗਦੇ ਆ।
ਹੂੰ ਹੂੰ
ਤੇ ਇਹ ਗੱਲ ਸੋਚ ਕੇ ਆਮ ਕਿਸਾਨ ਆ ਜਿਹੜੇ ਨਵਾਂ ਟਰੈਕਟਰ ਲੈਣ ਨੂੰ ਤਿਆਰ ਨਹੀਂ ਹੁੰਦੇ।
ਲੈਣ ਸਹੀ ਹੈ।
ਪਰ ਇਹਦੇ ਵਿੱਚ ਕੀ ਹੁੰਦਾ, ਇਹਦੀਆਂ ਇੰਨੀਆਂ ਸਪੀਡਾਂ ਦਾ ਕਰਕੇ ਜਿਹੜੇ ਇੰਪਲੀਮੈਂਟ ਆਪਣੇ ਕੋਲ ਪਹਿਲਾਂ ਹੈਗੇ ਨੇ, ਆਪਾਂ ਉਹਨਾਂ ਉਹਨਾਂ ਨੂੰ ਹੀ ਵਧੀਆ ਯੂਜ਼ ਕਰ ਸਕਦੇ ਹਾਂ ਤੇ ਮਾਈਲੇਜ ਹੈ ਜਿਹੜੀ ਉਹ ਖਰਚਾ ਜਿਹੜਾ ਡੀਜ਼ਲ ਦਾ ਉਹ ਉਨਾ ਹੀ ਰਹਿੰਦਾ।
ਹੂੰ ਵਧੀਆ ਲੈ ਸਕਦੇ, ਯਾਨੀ ਕਿ ਆਪਾਂ ਸਪੀਡ ਤੋਂ ਹੀ ਐਡਜਸਟ ਕਰਕੇ ਆਪਾਂ।
ਸਪੀਡ ਤੋਂ ਐਡਜਸਟ ਕਰਕੇ ਆਪਾਂ ਛੋਟੇ ਸੰਦ ਤੋਂ ਵੀ ਵੱਡੇ ਦਾ ਕੰਮ ਲੈ ਸਕਦੇ ਹਾਂ।
ਹਾਂ ਸੋ ਹੂੰ ਬਿਲਕੁਲ ਸਹੀ ਜੀ। ਹੁਣ ਤੁਸੀਂ ਸਾਨੂੰ ਇਹਦੇ ਕੁਝ ਮੀਟਰਾਂ ਬਾਰੇ, ਇਹਦੇ ਜਿਹੜੇ ਫੀਚਰ ਆ, ਜਿਹੜੇ ਲਗਜ਼ਰੀ ਫੀਚਰ ਵੀ ਇਹਨਾਂ ਨੂੰ ਕਹਿ ਦਿੰਦੇ ਆ, ਮਤਲਬ ਸੀਟ ਵਗੈਰਾ ਕਹਿੰਦੇ ਬਹੁਤ ਕੰਫਰਟੇਬਲ ਹੈ ਇਹਦੀ।
ਹਾਂਜੀ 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 ਸਰ ਜੀ।
ਹਾਂ, ਇਹਦੇ ਬਾਰੇ ਵੀ ਸਾਨੂੰ ਕੁਝ ਦੱਸੋ ਤੁਸੀਂ।
ਸਰ ਪਹਿਲਾਂ ਤੁਸੀਂ ਸੀਟ ਤੇ ਬੈਠੋ। ਪਹਿਲਾਂ ਤਾਂ ਸੀਟ ਤੇ ਬੈਠ ਕੇ ਦੇਖੋ ਤੁਸੀਂ, ਬੰਦਾ ਜਿੰਨਾ ਮਰਜ਼ੀ ਹੌਲਾ, ਭਾਰਾ, ਹਾਈਟ ਦਾ ਛੋਟਾ, ਸੀਟ ਦੀ ਐਡਜਸਟਮੈਂਟ ਉਹ ਪਿੱਛੋਂ ਤੱਕ ਹੈ।
ਹੂੰ
ਇਹਨੂੰ ਆਪਾਂ ਜਿੰਨੀ ਮਰਜ਼ੀ ਪਿੱਛੇ ਕਰ ਸਕਦੇ ਹਾਂ, ਜਿੰਨੇ ਮਰਜ਼ੀ ਅੱਗੇ ਕਰ ਸਕਦੇ ਹਾਂ।
ਅੱਗੇ ਪਿੱਛੇ ਕਰ ਸਕਦੇ ਆ,
ਤੁਸੀਂ ਕਰਕੇ ਦੇਖੋ, ਬਿਲਕੁਲ ਪਿੱਛੇ ਤੱਕ ਜਾਂਦੀ ਹੈ ਜੀ।
ਯਾਨੀ ਕਿ ਟੂ ਵੇ ਐਡਜਸਟੇਬਲ ਸੀਟ ਹੈ ਜੀ ਇਹਦੀ।
ਆਹ ਦੇਖੋ, ਹਾਂਜੀ, ਐਡਜਸਟੇਬਲ ਸੀਟ ਹੈ ਤੇ ਸੀਟ ਦੇ ਬੈਠਣ ਵਾਲੀ ਗੱਦੀ, ਪਿੱਛੇ ਬੈਕ ਵਾਲੀ ਗੱਦੀ ਪੂਰੀ ਕੰਫਰਟੇਬਲ ਹੈ।
ਹੂੰ ਬੈਕ ਸਪੋਰਟ ਵੀ ਯਾਨੀ ਕਿ ਪੂਰੀ ਆ ਮਗਰ, ਵੀ ਬੰਦਾ ਛੇਤੀ ਥੱਕਦਾ ਨਹੀਂ ਕੰਮ ਕਰਦਾ ਇੱਥੇ।
ਹਾਂਜੀ, ਥੱਕਦਾ ਨਹੀਂਗਾ।
ਹੂੰ
ਉਸ ਤੋਂ ਬਾਅਦ ਦੇ ਵਿੱਚ ਹੁਣ ਜੇ ਆਪਾਂ ਇਹਦੇ ਗੇਅਰ ਦੀ ਗੱਲ ਕਰੀਏ, ਲੀਵਰਾਂ ਦੀ ਗੱਲ ਕਰੀਏ ਸਾਰਿਆਂ ਦੀ, ਤੇ ਬੰਦੇ ਨੂੰ ਜ਼ਿਆਦਾ ਹਿੱਲਣਾ ਜੁਲਣਾ ਜਾਂ ਅੱਗੇ ਪਿੱਛੇ ਨਹੀਂ ਹੋਣਾ ਪੈਂਦਾ,
ਹਾਂਜੀ। ਹੂੰ ਯਾਨੀ ਕਿ ਸਾਰੇ ਉਹ ਲੀਵਰ ਉਹਦੀ ਪਹੁੰਚ ਆ ਸੀਟ 'ਚ ਬੈਠੇ।
ਪਹੁੰਚ ਚ ਹੈ ਬਿਲਕੁਲ ਜੀ।
ਹੂੰ
ਦੇਖੋ, ਹਾਈ ਲੋ ਗੇਅਰ ਦਾ ਲੀਵਰ ਹੋ ਗਿਆ, ਲਿਫਟ ਲੀਵਰ ਹੋ ਗਏ, ਡਿਸਟ੍ਰੀਬਿਊਟਰ ਲੀਵਰ ਹੋ ਗਏ,
ਲਿਫਟ ਲੀਵਰ ਹੋ ਗਏ। ਹੂੰ ਫੋਰ ਵੀਲ ਦਾ ਲੀਵਰ ਆ ਗਿਆ ਜੀ ਆਪਣਾ।
ਫੋਰ ਵੀਲ ਦਾ ਲੀਵਰ ਅੱਗੇ ਆ ਗਿਆ, ਆ ਪੀਟੀਓ ਦਾ ਸਾਈਡ ਤੇ ਆ ਗਿਆ, ਪੀਟੀਓ ਕਲੱਚ ਨਾਲ ਆ ਗਿਆ, ਪਰ ਤਾਂ ਫਿਰ ਵੀ ਟਰੈਕਟਰ ਖੁੱਲਾ ਡੁੱਲਾ, ਇਹ ਨਹੀਂ ਵੀ ਭੀੜਾ ਜਿਹਾ ਹੋ ਕੇ ਬੈਠੂਗਾ ਜੀ, ਸਾਰਾ ਆਪਰੇਟ ਕਰ ਸਕਦਾ, ਕੋਈ ਅੱਗੇ ਪਿੱਛੇ ਜਾਣ ਦੀ ਜ਼ਰੂਰਤ ਨਹੀਂ ਗੀ।
ਹੂੰ ਖੁੱਲਾ ਡੁੱਲਾ, ਯਾਨੀ ਕਿ ਬੰਦਾ ਸੀਟ ਤੇ ਬੈਠਾ ਹੀ ਸਾਰਾ ਆਪਰੇਟ ਕਰ ਸਕਦਾ ਇਹਨੂੰ। ਹਾਂਜੀ। ਹੂੰ ਇਹ ਸੀ ਇਹਦੇ ਕੁਝ ਲਗਜ਼ਰੀ ਫੀਚਰ ਜੀ।
ਹਾਂਜੀ, ਤੇ ਮੀਟਰ ਦੇਖੋ,
ਹੂੰ
ਹਰ ਇੱਕ ਇੰਡੀਕੇਟਰ ਹੈ ਜਿਹੜਾ ਉਹ ਮੀਟਰ ਤੇ ਆਉਣਾ ਹੀ।
ਦਿੱਤਾ ਹੋਇਆ ਜੀ।
ਹਾਲਾਂਕਿ tractor non C R D I, ਆਮ ਕਸਟਮਰਾਂ ਦੇ ਦਿਮਾਗ ਦੇ ਵਿੱਚ ਕੀ ਹੁੰਦਾ ਵੀ ਸੀ ਆਰ ਡੀ I ਸਾਰਾ ਕੁਝ ਦੱਸਦਾ, ਇਸ ਇਸ ਤਰ੍ਹਾਂ ਦਾ ਕੁਝ ਨਹੀਂਗਾ।
ਹੂੰ ਇਹਦੇ 'ਚ ਇੱਕ ਤੁਸੀਂ ਦੱਸਿਆ ਸੀ ਜੀ ਵੀ ਫੋਰ ਵੀਲ ਵੀ ਮਤਲਬ ਆਪਾਂ ਜਦੋਂ ਲਾਉਣੇ ਆ ਤੇ ਆਪਾਂ ਨੂੰ ਮੀਟਰ ਦੱਸਦਾ।
ਹਾਂਜੀ, ਆਹ ਦੇਖੋ ਸਰ, ਜਦੋਂ ਆਪਾਂ ਫੋਰ ਵੀਲ ਦਾ ਲੀਵਰ ਲਾ ਤਾਂ ਮੀਟਰ ਤੇ ਸ਼ੋ ਹੁੰਦਾ ਤੇ ਦੇਖ।
ਹੂੰ ਇਹ ਬਹੁਤ ਵਧੀਆ ਚੀਜ਼ ਹੈ ਜੀ, ਨਹੀਂ ਤਾਂ ਕਈ ਵਾਰ ਕਸਟਮਰ ਨੂੰ ਧਿਆਨ 'ਚ ਰਹਿੰਦੀ ਜੀ।
ਹਾਂਜੀ, ਬਹੁਤ ਵਧੀਆ ਚੀਜ਼ ਹੈ, ਡਰਾਈਵਰ ਦੇ ਧਿਆਨ 'ਚ ਰਹਿੰਦਾ ਮੇਰਾ ਟਰੈਕਟਰ ਫੋਰ ਵੀਲ ਤੇ ਚੱਲ ਰਿਹਾ।
ਹਾਂਜੀ।
ਕਈ ਵਾਰ ਕੀ ਹੁੰਦਾ, ਆਪਾਂ ਫੋਰ ਵੀਲ ਲੱਗਾ, ਰੋਡ ਤੇ ਚੜ੍ਹ ਗਏ ਆ ਤੇ ਆਪਾਂ ਟਰੈਕਟਰ ਚਲਾਈ ਜਾਂਦੇ ਆ, ਉਹਦੇ ਨਾਲ ਟਰੈਕਟਰ ਨੂੰ ਕੋਈ ਜ਼ਿਆਦਾ ਨੁਕਸਾਨ ਵਾਲੀ ਗੱਲ ਨਹੀਂ, ਇੰਨਾ ਕਿ ਟਾਇਰਾਂ ਦੀ ਘਸਾਈ ਵੱਧ ਜਾਂਦੀ ਹੈ।
ਤੇ ਰੋਡ ਤੇ ਆਪਾਂ ਹੂੰ ਚਲਾਈ ਜਾਂਦੇ। ਹੂੰ ਕਸਾਈ
ਕਈ ਵਾਰ ਬ੍ਰੇਕ ਮਾਰਦੇ ਆ ਤੇ ਕਰਾਊਨ ਪੀਅਨ ਨੂੰ ਮਾੜਾ ਮੋਟਾ ਕੋਈ ਹੋ ਸਕਦਾ, ਬਟ ਇਹਦੇ ਨਾਲ ਕੀ ਹੈ, ਡਰਾਈਵਰ ਦੇ ਧਿਆਨ 'ਚ ਰਹਿੰਦਾ ਮੇਰਾ ਟਰੈਕਟਰ ਫੋਰ ਵੀਲ ਤੇ ਚੱਲ ਰਿਹਾ, ਤੇ ਜਦੋਂ ਉਹਦੀ ਨਿਗਾਹ ਪੈਂਦੀ ਉਦੋਂ ਹੀ ਉਹਨੂੰ ਟੂ ਵੀਲ 'ਚ ਕਰ ਲੈਂਦਾ ਰੋਡ ਤੇ।
ਹਾਂ ਵੀ ਫੋਰ ਵੀਲ 'ਚ, ਹੂੰ ਟੂ ਵੀਲ 'ਚ ਕਰ ਲੈਂਦਾ। ਹੂੰ
ਤੇ ਜਦੋਂ ਵਾਹਨ ਦੇ ਵਿੱਚ ਵਾਹੁਣਾ ਨਹੀਂ ਵੀ ਲੱਗਿਆ ਤਾਂ ਉਹਨੂੰ ਪਤਾ ਲੱਗ ਜਾਂਦਾ ਯਾਰ ਮੈਂ ਬੱਤੀ ਨਹੀਂ ਆ ਰਹੀ ਤੇ ਮੈਂ ਟਰੈਕਟਰ ਵਾਹੁਣਾ, ਉਹ ਫੋਰ ਵੀਲ ਲਾ ਲੈਂਦਾ।
ਹੂੰ ਵੀ ਹਾਂ, ਫੋਰ ਵੀਲ ਲਾ ਲੈਂਦਾ। ਹੂੰ
ਉਸ ਤੋਂ ਬਾਅਦ ਦੇ ਵਿੱਚ ਡਿਜੀਟਲ ਮੀਟਰ ਹੈ ਜੀ, ਡੀਜ਼ਲ ਉਹ ਵੀ ਡਿਜੀਟਲ ਤਰੀਕੇ ਨਾਲ ਦੱਸਦਾ।
ਠੀਕ ਹੈ ਜੀ।
ਤੇ ਜਿਹੜਾ ਆਪਾਂ ਗਰਮ ਵਾਲੀ ਸੂਈ ਕਹਿ ਦਿੰਨੇ ਆ, ਉਹ ਵੀ ਇਹਦੇ ਵਿੱਚ ਮੀਟਰ ਨਹੀਂ ਆ, ਡਿਜੀਟਲ ਹੈ, ਉਧਰੋਂ ਪਤਾ ਲੱਗਦਾ ਰਹਿੰਦਾ।
ਹੂੰ ਉਹ ਵੀ ਡਿਜੀਟਲ ਹੈ, ਠੀਕ ਹੈ। ਹੂੰ
ਪਹਿਲਾਂ ਵਾਲੇ ਟਰੈਕਟਰਾਂ 'ਚ ਆਪਾਂ ਦੇਖਦੇ ਹੁੰਦੇ ਸੀ ਸਾਰਾ ਜਿਹੜਾ ਕਲਸਟਰ ਆ ਅੱਡ ਅੱਡ ਮੀਟਰ ਹੁੰਦੇ ਸੀ।
ਅੱਡ ਅੱਡ ਮੀਟਰ ਹੁੰਦਾ, ਸਾਈਜ਼ ਵੀ ਬਹੁਤ ਵੱਡਾ ਹੁੰਦਾ ਸੀ।
ਹਾਂਜੀ, ਸਾਈਜ਼ ਵੱਡਾ ਹੁੰਦਾ ਸੀ, ਅੱਡ ਅੱਡ ਮੀਟਰ ਹੁੰਦੇ ਸੀ, ਕਿਤੇ ਨਾ ਕਿਤੇ ਕਿਸੇ ਨਾ ਕਿਸੇ ਮੀਟਰ ਦੀ ਰਿਪੇਅਰ ਪਈ ਰਹਿੰਦੀ ਸੀ।
ਹਾਂ, ਰਿਪੇਅਰ ਪਈ ਰਹਿੰਦੀ ਸੀ।
ਹੁਣ ਇੱਕ ਬਾਡੀ ਦੇ ਵਿੱਚ ਉੱਥੇ ਹੀ ਸਾਰਾ ਕੰਮ ਹੈ ਜੀ, ਕੰਪੈਕਟ ਸਾਈਜ਼ ਦੇ ਵਿੱਚ ਹੀ, ਨਾਲੇ ਪਹਿਲਾਂ ਨਾਲੋਂ ਸੋਹਣਾ ਹੋ ਗਿਆ, ਸੋਹਣਾ ਬਹੁਤ ਹੋ ਗਿਆ ਜੀ।
ਕੰਪੈਕਟ ਸਾਈਜ਼ ਦੇ ਵਿੱਚ ਸਾਰੀ ਨੌਲੇਜ ਮਤਲਬ ਇਹਦੇ 'ਚ ਹੀ ਦੱਸਤੀ ਉਹਨਾਂ। ਸੋਹਣਾ ਹੋ ਗਿਆ ਪਹਿਲਾਂ ਨਾਲੋਂ। ਹਾਂਜੀ, ਤੇ ਆਪਾਂ ਜੇ ਹੁਣ ਇਹਦੇ ਲਿਫਟ ਬਾਰੇ ਗੱਲ ਕਰ ਲਈਏ ਜੀ, ਪੀਟੀਓ ਤੇ ਲਿਫਟ ਬਾਰੇ ਸਾਨੂੰ ਦਿਓ ਇਹਦੇ ਬਾਰੇ ਜਾਣਕਾਰੀ।
ਹਾਂਜੀ ਹਾਂਜੀ ਸਰ, ਬਾਈ ਸੌ ਕੇ ਜੀ ਐਫ ਦੀ ਲਿਫਟ ਹੈ ਜੀ, ਮੈਟਾ ਲਿਫਟ ਹੈ।
ਠੀਕ ਹੈ ਜੀ। ਠੀਕ ਹੈ ਜੀ, ਮੈਟਾ ਦੀ ਲਿਫਟ।
ਹਾਂਜੀ, ਮੈਟਾ ਦੀ ਲਿਫਟ ਹੈ, ਬਾਈ ਸੌ ਕੇ ਜੀ ਐਫ ਦੀ ਲਿਫਟ ਹੈ ਇਹਦੀ।
ਹੂੰ
ਸੌਖਾ ਕਰਕੇ ਦੱਸ ਦਈਏ, ਬਾਈ ਕੁਆਂਟਲ ਵਜਨ ਸਿੱਧਾ ਸਿੱਧਾ ਚੱਕਣ ਵਾਲੇ, ਕਿਉਂਕਿ ਆਪਣੇ ਕਈ ਜ਼ਿਮੀਂਦਾਰ ਨੇ ਅਜੇ ਜਿਹੜਾ ਉਹਨਾਂ ਨੂੰ ਕੁਆਂਟਲਾਂ 'ਚ ਪਤਾ ਲੱਗਦਾ।
ਸਿੱਧਾ ਚੱਕ ਲੈਂਦੇ। ਠੀਕ ਹੈ ਜੀ। ਹਾਂ, ਤੇ ਵੈਸੇ ਬਹੁਤ ਆ ਜਿੰਨਾ ਮਤਲਬ ਆਪਾਂ ਕੋਈ ਵੀ ਆਪਣੇ ਜਿੰਨੇ ਵੀ ਹੈਵੀ ਇੰਪਲੀਮੈਂਟ ਆ, ਮੈਨੂੰ ਨਹੀਂ ਲੱਗਦਾ ਕੋਈ ਇਹ ਤੋਂ ਉੱਪਰ ਕੋਈ ਇੰਪਲੀਮੈਂਟ ਹੈਗਾ ਵਾ।
ਹਾਂਜੀ ਹਾਂਜੀ ਹਾਂਜੀ। ਆਪਣੇ ਜ਼ਿਆਦਾ ਹੈਵੀ ਇੰਪਲੀਮੈਂਟ ਜਿਹੜਾ ਆਪਣੇ ਏਰੀਏ 'ਚ, ਮਲੋਟ ਦੇ ਏਰੀਏ ਦੇ ਵਿੱਚ ਮੰਨਦੇ ਆ ਸੁਪਰ ਸੀਡਰ ਹੈ ਜੀ, ਤੇ ਉਹਦਾ ਵੀ ਵਜਨ ਬਾਰਾਂ ਕੁਆਂਟਲ ਤੋਂ ਉੱਪਰ ਕਿਸੇ ਦਾ ਨਹੀਂ ਹੈਗਾ ਜੀ।
ਸੁਪਰ ਸੀਡਰ ਹੀ ਆ ਮੈਨੂੰ ਲੱਗਦਾ। ਹੂੰ ਬਾਰਾਂ ਕੁ ਕਿਸੇ ਦਾ ਨਹੀਂ ਹੈਗਾ ਗਾ। ਤੇ ਆਪਾਂ ਮਤਲਬ ਨਾਲ ਦਾਣੇ ਵਗੈਰਾ ਪਾ ਕੇ ਜੋ ਆਪਾਂ ਲਾਈਏ ਤਾਂ ਵੱਧ ਤੋਂ ਵੱਧ ਪੰਦਰਾਂ ਕੁਇੰਟਲ ਤੱਕ, ਤੇਰਾਂ ਚੌਦਾਂ ਕੁਇੰਟਲ ਹੁੰਦਾ ਜੀ।
ਜੇ ਉਹਦੇ ਵਿੱਚ ਹਾਂਜੀ ਉਹ ਤੇਰਾਂ ਤੋਂ ਚੌਦਾਂ ਹੁੰਦਾ ਜੀ। ਹਾਂਜੀ, ਤੇ ਬਾਈ ਕੁਆਂਟਲ ਦੀ ਲਿਫਟ ਦਿੱਤੀ ਗਈ ਹੈ, ਮਤਲਬ ਜਿੱਥੇ ਮਰਜ਼ੀ ਜਿਹੜੀ ਵੀ ਇਸ ਤੋਂ ਵੀ ਹੈਵੀ ਕੋਈ ਹੈਗੀ ਹੈ, ਕੋਈ ਇੰਪਲੀਮੈਂਟ ਹੈਗਾ ਤੇ ਟਰੈਕਟਰ ਸਾਡਾ ਰੁਕਦਾ ਨਹੀਂ, ਇਹ ਕੰਮ ਕਰਦਾ ਹੈ।
ਹੂੰ ਹੂੰ ਕੰਮ ਕਰ।
ਫਿਰ ਡਬਲ ਸੈਂਸਿੰਗ ਹੈ ਜਿਹੜੀ ਇਹਦੀ ਜੀ, ਪਹਿਲਾਂ ਨਾਲੋਂ ਵਧਾਈ ਹੋਈ ਹੈ।
ਠੀਕ ਹੈ ਜੀ।
ਆਹ ਦੇਖੋਗੇ ਜੇ ਕਿਤੇ ਕੋਈ ਮਾੜਾ ਮੋਟਾ ਕਿਸਾਨ ਨੂੰ ਲੱਗਦਾ ਵੀ ਫਰਕ ਹੈ ਤੇ ਇੱਕ ਨਟ ਤੋਂ ਇੱਥੋਂ ਇਹਦੀ ਸੈਂਸਿੰਗ ਹੈ ਜਿਹੜੀ ਆਪਣੇ ਆਪ ਕਸਟਮਰ ਐਡਜਸਟ ਕਰ ਸਕਦਾ, ਇੱਕ ਚਾਬੀ ਨਾਲ ਤੇ ਇੱਕ ਪੇਚਕਸ ਨਾਲ ਇੱਥੋਂ ਹੀ ਕਰ ਸਕਦਾ।
ਹੂੰ ਐਡਜਸਟ ਕਰ ਸਕਦਾ। ਠੀਕ ਹੈ। ਠੀਕ ਹੈ, ਇਹਨੂੰ ਉੱਪਰ ਨੀਚੇ ਕਰਨ ਨਾਲ ਮਤਲਬ ਵੀ ਐਡਜਸਟ ਹੋ ਜਾਂਦੀ ਹੈ।
ਹਾਂਜੀ, ਐਡਜਸਟ ਹੋ ਜਾਂਦੀ ਹੈ।
ਠੀਕ ਹੈ।
ਇੱਕ ਹੋਰ ਵੱਡੀ ਗੱਲ ਹੈ ਜੀ, ਆਮ ਟਰੈਕਟਰਾਂ ਦੇ ਵਿੱਚ ਕਿਸੇ ਦੇ ਵਿੱਚ ਇੱਥੇ ਟਾਪ ਲਿੰਕ ਪਾਉਣ ਲਈ ਤਿੰਨ ਹੋਲ ਹੁੰਦੇ ਆ, ਕਿਸੇ 'ਚ ਦੋ ਹੁੰਦੇ ਆ, ਇਹਦੇ ਸਿੰਗਲ ਹੈ।
ਤਿੰਨ, ਹਾਂਜੀ। ਹੂੰ ਸਿੰਗਲ ਹੋ।
ਆਪਾਂ ਚਾਹੇ ਵਾਹਣ ਰਹੇ ਆ, ਚਾਹੇ ਆਪਾਂ ਇੰਪਲੀਮੈਂਟ ਚੱਕ ਕੇ ਰੋਡ ਤੇ ਜਾਣਾ, ਆਪਾਂ ਨੂੰ ਐਡਜਸਟ ਨਹੀਂ ਕਰਨਾ, ਬਸ ਇੱਥੇ ਪੈਣਾ ਇੱਕ ਜਗ੍ਹਾ ਤੇ, ਇੱਥੇ ਸਾਰਾ ਕੰਮ ਕਰਨਾ ਇਹਨੇ।
ਹੂੰ ਹੂੰ ਇੱਥੇ ਹੀ ਪੈਣਾ। ਠੀਕ ਹੈ। ਹੂੰ ਤੇ
ਇਹ ਨਹੀਂ ਗਾ ਵੀ ਇਹਦੇ ਨਾਲ ਜੇ ਆਪਾਂ ਰੋਡ ਤੇ ਜਾਂਦੇ ਇੰਪਲੀਮੈਂਟ ਨਾਲ ਤੇ ਜੇ ਹੇਠਲੇ ਸੁਰਾਖ 'ਚ ਨਹੀਂ ਪਾਇਆ, ਉਤਲੇ 'ਚ ਨਹੀਂ ਪਾਏਗੀ ਤੇ ਉਹ ਸੈਂਸਿੰਗ ਖਰਾਬ ਹੋ ਜੂ, ਕੁਛ ਨਹੀਂ ਹੁੰਦਾ ਜੀ।
ਉੱਪਰਲੇ, ਹੂੰ ਸੈਂਸਿੰਗ ਖਰਾਬ। ਹੂੰ ਤੇ ਡਬਲ ਡਿਸਟ੍ਰੀਬਿਊਟਰ ਨਾਲ ਹੀ ਇਹ ਮਾਡਲ ਆਉਂਦਾ ਜੀ
ਹਾਂਜੀ ਸਰ, ਤਕਰੀਬਨ ਹੁਣ ਸਾਰੇ ਮਾਡਲ ਆ ਜਿਹੜੇ ਉਹ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਰਹੇ ਨੇ,
ਸਾਰੇ ਮਾਡਲ? ਮਤਲਬ ਇਹਦੇ 'ਚ ਕੋਈ ਬੇਸ ਟੌਪ ਕੋਈ ਵੀ ਆ, ਤੁਹਾਨੂੰ ਡਬਲ ਡਿਸਟ੍ਰੀਬਿਊਟਰ ਮਿਲੂਗਾ ਹੀ ਆਪਾਂ ਨੂੰ।
ਡਬਲ ਡਿਸਟ੍ਰੀਬਿਊਟਰ ਮਿਲੂਗਾ ਜੀ ਬਿਲਕੁਲ।
ਠੀਕ ਹੈ ਜੀ।
ਤੇ ਦੂਜੀ ਗੱਲ ਪੀਟੀਓ ਦੀ, ਰਿਵਰਸ ਪੀਟੀਓ 'ਚ ਮਿਲੂਗਾ ਜੀ।
ਹਾਂਜੀ। ਠੀਕ ਹੈ ਜੀ, ਫਾਰਵਰਡ ਤੇ ਰਿਵਰਸ ਪੀਟੀਓ ਦੇ ਵਿੱਚ ਆਉਂਦਾ।
ਹਾਂਜੀ ਹਾਂਜੀ, ਆਮ ਆਪਣੇ ਕਿਸਾਨਾਂ ਦਾ ਇਹ ਹੁੰਦਾ ਕਿਉਂਕਿ ਅੱਜ ਕੱਲ੍ਹ ਤੂੜੀ ਵਾਲੀਆਂ ਮਸ਼ੀਨਾਂ ਚੱਲਦੀਆਂ ਨੇ ਜੀ, ਬੇਲਰ ਵੀ ਚੱਲਦਾ ਤੇ ਰਿਵਰਸ ਪੀਟੀਓ ਦੀ ਜ਼ਰੂਰਤ ਪੈਂਦੀ ਹੈ।
ਹੂੰ ਹਾਂਜੀ, ਰਿਵਰਸ ਪੀਟੀਓ ਦੀ ਜ਼ਰੂਰਤ ਬਹੁਤ ਪੈਂਦੀ ਹੈ। ਹੂੰ
ਇਹ ਰਿਵਰਸ ਪੀਟੀਓ ਦੇ ਨਾਲ ਹੀ ਆਉਂਦਾ।
ਠੀਕ ਹੈ। ਇੱਕ ਅੱਜ ਕੱਲ ਕਿਸਾਨ ਇੰਡੀਪੈਂਡੈਂਟ ਪੀਟੀਓ ਨੂੰ ਬਹੁਤ ਪਸੰਦ ਕਰਦੇ ਆ, ਇਹ ਇੰਡੀਪੈਂਡੈਂਟ ਪੀਟੀਓ ਚ ਹੀ ਹੈ ਜੀ?
ਹਾਂਜੀ ਸਰ, ਬਿਲਕੁਲ ਸਰ, ਇੰਡੀਪੈਂਡੈਂਟ ਪੀਟੀਓ ਹੈ ਜੀ। ਇਹ ਪੀਟੀਓ ਕਲੱਚ ਇਹਦਾ, ਇਹਨੂੰ ਆਪਾਂ ਅੱਗੇ ਨੂੰ ਪੁਸ਼ ਕਰਾਂਗੇ ਤਾਂ ਪੀਟੀਓ ਚੱਲੂਗੀ, ਨਹੀਂ ਤਾਂ ਨਹੀਂ ਚੱਲਦੀ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ। ਨਹੀਂ ਤਾਂ ਨਹੀਂ।
ਸੇਫਟੀ ਫੀਚਰ ਵੀ ਬਹੁਤ ਵੱਡਾ ਹੈ।
ਹੂੰ ਇਹਦੇ ਨਾਲ ਮੈਨੂੰ ਲੱਗਦਾ ਕਲੱਚ ਦੀ ਲਾਈਫ ਵੀ ਜ਼ਿਆਦਾ ਵੱਧ ਜਾਂਦੀ ਜੀ।
ਹਾਂ ਸਰ, ਦੇਖੋ ਜਦੋਂ ਆਪਾਂ ਨੂੰ ਪੀਟੀਓ ਦਾ ਕੰਮ ਕਰਨਾ ਤੇ ਪੀਟੀਓ ਕਲੱਚ ਨੇ ਉਦੋਂ ਹੀ ਚੱਲਣਾ।
ਉਦੋਂ ਚੱਲਣਾ। ਹੂੰ
ਅੱਗੇ ਪਿੱਛੇ ਆਪਾਂ ਟਰੈਕਟਰ ਤੋਂ ਕੰਮ ਲਈ ਜਾਂਦੇ ਆ, ਪੀਟੀਓ ਕਲੱਚ ਨਹੀਂ ਚੱਲੂਗਾ, ਪੀਟੀਓ ਕਲੱਚ ਬੰਦ ਹੀ ਰਹੂਗਾ।
ਹਾਂਜੀ। ਹੂੰ ਠੀਕ ਹੈ।
ਜਦੋਂ ਆਪਾਂ ਇਹ ਪੀਟੀਓ ਚਲਾਵਾਂਗੇ ਇਸ ਲੀਵਰ ਤੋਂ, ਉਦੋਂ ਪੀਟੀਓ ਦਾ ਕਲੱਚ ਚੱਲਣਾ ਤੇ ਉਦੋਂ ਕਲੱਚ ਪਲੇਟ ਨੂੰ ਜਿਹੜਾ ਕੋਈ ਮਾੜਾ ਮੋਟਾ ਕੰਮ ਲੈਣਾ ਹੋਣਾ।
ਉਦੋਂ ਜਦੋਂ ਉੱਤੇ ਲੋਡ ਪੈਣਾ, ਉਹ ਤੋਂ ਬਿਨਾਂ।
ਹਾਂਜੀ
ਤੇ ਜੇ ਆਪਾਂ ਇਹਦੇ ਬ੍ਰੇਕਾਂ ਦੀ ਗੱਲ ਕਰੀਏ, ਮਤਲਬ ਕੰਪਨੀ ਕਿਹੜੀ ਬ੍ਰੇਕ ਵਰਤ ਰਹੀ ਹੈ, ਇਹਦੇ ਬਾਰੇ ਸਾਨੂੰ ਦੱਸੋ।
ਸਰ, ਆਇਲ ਬਾਥ ਜਿਹਨੂੰ ਤੇਲ 'ਚ ਡੁੱਬੀਆਂ ਬ੍ਰੇਕਾਂ ਕਹਿੰਦੇ ਆਪਾਂ, ਬਿਲਕੁਲ ਤੇਲ ਵਾਲੀਆਂ ਬ੍ਰੇਕਾਂ ਨੇ।
ਤੇਲ 'ਚ ਡੁੱਬੇ ਪਏ। ਹੂੰ
ਤੇ ਬ੍ਰੇਕਾਂ ਪਹਿਲਾਂ ਵਾਲੀਆਂ ਨੇ, ਪਹਿਲਾਂ ਨਾਲੋਂ ਵੀ ਵਧੀਆ ਬ੍ਰੇਕ ਆਈ।
ਹਾਂਜੀ, ਪਹਿਲਾਂ ਹੀ ਬਹੁਤ ਬਹੁਤ ਕਾਮਯਾਬ ਸੀ ਪਹਿਲਾਂ ਹੀ ਬ੍ਰੇਕ ਇਹਦੀ ਜੀ।
ਹਾਂਜੀ, ਮਲਟੀ ਡਿਸਕ ਬ੍ਰੇਕ ਹੈ, ਆਇਲ ਬਾਥ ਬ੍ਰੇਕ ਹੈ ਜੀ, ਤੇਲ ਦੇ ਵਿੱਚ ਡੁੱਬੀਆਂ ਹੋਈਆਂ।
ਹੋਰ ਠੀਕ ਹੈ, ਤੇਲ 'ਚ ਡੁੱਬੀਆਂ ਹੋਈਆਂ ਬ੍ਰੇਕਾਂ ਜੀ। ਹੁਣ ਜੇ ਆਪਾਂ ਇਹਦੇ ਟਾਇਰਾਂ ਦੀ ਗੱਲ ਕਰੀਏ ਜੀ, ਟਾਇਰਾਂ ਦੇ ਵਿੱਚ ਆਪਾਂ ਨੂੰ ਕਿਹੜੀ ਕਿਹੜੀ ਆਪਸ਼ਨ ਮਿਲਦੀ ਹੈ ਹੋਰ, ਜਾਂ ਇਹ ਇੱਕੋ ਆਪਸ਼ਨ 'ਚ ਹੀ ਆਉਂਦੇ ਆ ਆਪਣੇ ਕੋਲ?
ਨਹੀਂ ਸਰ, ਟਾਇਰਾਂ ਦੇ ਵਿੱਚ ਕੰਪਨੀ ਵੱਲੋਂ ਜਿਹੜੇ ਆ ਰਹੇ ਨੇ ਟਾਇਰ ਸੋਲਾਂ ਨੌ ਅਠਾਈ ਦੇ ਪਿਛਲੇ ਟਾਇਰ ਹੈ,
ਠੀਕ ਹੈ ਜੀ।
ਨੌ ਪੰਜ ਚੌਵੀ ਦੇ ਅਗਲੇ ਟਾਇਰ
ਚੌਵੀ ਦੇ। ਠੀਕ ਹੈ।
ਇਹੀ ਆਉਂਦੇ ਆ। ਤੇ ਤਕਰੀਬਨ ਪੰਜਾਹ ਐਚ ਪੀ ਸੈਗਮੈਂਟ ਦੇ ਵਿੱਚ ਆ ਜਿਹੜੇ ਉਹ ਇਹੀ ਟਾਇਰ ਆਉਂਦੇ।
ਇਹ ਟਰੈਕਟਰ ਇਨਫ ਹੈ ਜੀ ਵੈਸੇ, ਮਤਲਬ ਵੀ ਕਸਟਮਰ ਨੂੰ ਕੋਈ ਜ਼ਰੂਰਤ ਨਹੀਂ, ਕਈ ਮਤਲਬ ਚੌਦਾਂ ਦੇ ਆਉਂਦੇ ਉਹਨੂੰ ਅਪਗ੍ਰੇਡ ਕਰਾਉਂਦਾ ਪੰਦਰਾਂ 'ਚ, ਇਸ ਤਰ੍ਹਾਂ ਦੀ ਕੋਈ ਜ਼ਰੂਰਤ ਨਹੀਂ ਇਹਨੂੰ।
ਹਾਂਜੀ, ਨਹੀਂ ਨਹੀਂ ਕੋਈ ਜ਼ਰੂਰਤ ਨਹੀਂ ਸਰ।
ਹੂੰ
ਕੰਪਨੀ ਨੇ ਜਦੋਂ ਕੰਪਨੀ ਬਣਾਉਂਦੀ ਹੈ, ਉਹ ਸਾਰੇ ਚੀਜ਼ ਦਾ ਸੁਮੇਲ ਬਣਾ ਕੇ ਬਣਾਉਂਦੀ ਹੈ,
ਠੀਕ ਹੈ। ਹੂੰ
ਵੱਡੇ ਛੋਟੇ ਕਰ ਲੈਂਦੇ ਆ, ਠੀਕ।
ਮਤਲਬ ਕੰਪਨੀ ਨੇ ਜੋ ਦਿੱਤਾ ਉਹ ਬੈਸਟ ਹੈ ਜੀ।
ਹਾਂਜੀ ਬਿਲਕੁਲ ਜੀ।
ਹੂੰ
ਜੇ ਕੰਪਨੀ ਦੇ ਇਸੇ ਤਰ੍ਹਾਂ ਟਰੈਕਟਰ ਚਲਾਓਗੇ ਤਾਂ ਟਰੈਕਟਰ ਦੀ ਪੱਚੀ ਤੋਂ ਤੀਹ ਸਾਲ ਦੀ ਲਾਈਫ ਹੈ।
ਠੀਕ ਹੈ। ਹੂੰ ਬਹੁਤ ਲਾਈਫ ਹੈ ਜੀ, ਇੱਕ ਆਮ ਕਿਸਾਨ ਦੀ ਸਮਝ ਲਓ ਜ਼ਿਮੀਂਦਾਰੀ ਜ਼ਿੰਦਗੀ ਨਿਕਲ ਜਾਂਦੀ, ਜ਼ਿੰਦਗੀ ਲੰਘ, ਇੱਕ ਪੀੜ੍ਹੀ ਲੰਘ ਜਾਂਦੀ ਹੈ।
ਹਾਂਜੀ, ਜ਼ਿੰਦਗੀ ਲੰਘ ਜਾਂਦੀ ਹੈ, ਇੱਕ ਪੀੜ੍ਹੀ ਲੰਘ ਜਾਂਦੀ ਹੈ ਜੀ। ਬਿਲਕੁਲ ਜੀ।
ਤੇ ਜੇ ਆਪਾਂ ਹੁਣ ਇਹਦੇ ਗੱਲ ਕਰੀਏ ਜੀ, ਇਹਦਾ ਸਰਵਿਸ ਇੰਟਰਵਲ ਕੀ ਆ, ਕਿੰਨੇ ਟਾਈਮ ਬਾਅਦ ਇਹਦੀ ਪਹਿਲੀ ਸਰਵਿਸ ਆ ਤੇ ਦੂਜੀ?
ਸਰ ਮਹਿੰਦਰਾ ਦਾ ਮਹਿੰਦਰਾ ਦਾ ਸਰ ਸਾਰੇ ਟਰੈਕਟਰਾਂ ਦਾ ਪਹਿਲਾਂ ਤਾਂ ਥੋੜ੍ਹਾ ਘੱਟ ਹੁੰਦਾ ਸੀ, ਪਰ ਹੁਣ ਤਕਰੀਬਨ ਸਾਰੇ ਟਰੈਕਟਰਾਂ ਦਾ ਹੀ ਮਹਿੰਦਰਾ ਦਾ ਜਿਹੜਾ ਸਰਵਿਸ ਇੰਟਰਵਲ ਹੈ ਚਾਰ ਸੌ ਘੰਟੇ ਦਾ ਜੀ।
ਠੀਕ ਹੈ।
ਪਹਿਲੀ ਸਰਵਿਸ ਸੌ ਘੰਟੇ ਤੇ, ਉਸ ਤੋਂ ਬਾਅਦ ਚਾਰ ਸੌ ਘੰਟੇ ਬਾਅਦ ਦੂਜੀ, ਚਾਰ ਸੌ ਘੰਟੇ ਬਾਅਦ ਤੀਜੀ, ਇਸ ਤਰ੍ਹਾਂ ਦੀ ਚਾਰ ਸੌ ਘੰਟੇ ਬਾਅਦ ਸਰਵਿਸ ਆਉਂਦੀ ਹੈ ਜੀ।
ਠੀਕ ਹੈ, ਚਾਰ ਸੌ ਘੰਟੇ ਬਾਅਦ ਸਰਵਿਸ ਆਉਂਦੀ।
ਹਾਂਜੀ।
ਤੇ ਇਹਦੇ ਚ ਕੰਪਨੀ ਕੋਈ ਮਤਲਬ ਫ੍ਰੀ ਸਰਵਿਸ ਵੀ ਕੋਈ ਆਫਰ ਕਰਦੀ ਹੈ ਕਸਟਮਰ ਨੂੰ ਜੀ?
ਸਰ ਲੇਬਰ ਫ੍ਰੀ ਹੁੰਦੀ।
ਲੇਬਰ ਫ੍ਰੀ ਕਸਟਮਰ।
ਹਾਂਜੀ, ਜਿੰਨਾ ਚਿਰ ਟਰੈਕਟਰ ਵਾਰੰਟੀ, ਹਾਂਜੀ, ਜਿੰਨਾ ਚਿਰ ਟਰੈਕਟਰ ਵਾਰੰਟੀ 'ਚ ਚੱਲ ਰਿਹਾ ਤੇ ਉਹ ਲੇਬਰ ਫ੍ਰੀ ਸਰਵਿਸ ਹੈ ਜੀ।
ਹਾਂ, ਸਾਰੀਆਂ ਕੰਪਨੀਆਂ ਲੇਬਰ ਫ੍ਰੀ ਕਰਦੇ, ਵਾਰੰਟੀ ਚ, ਅੰਡਰ ਵਾਰੰਟੀ ਚ। ਤੇ ਵਾਰੰਟੀ ਕਿੰਨੇ ਚਿਰ ਦੀ ਜੀ ਇਹਦੀ?
ਸਰ ਅਲਟਰਾ ਵਨ ਦੀ ਜਿਹੜੀ ਵਾਰੰਟੀ ਹੈ ਦੋ ਸਾਲ ਦੀ ਹੈ ਜਾਂ ਦੋ ਹਜ਼ਾਰ ਘੰਟੇ ਦੀ ਹੈ ਜੀ।
ਠੀਕ ਹੈ ਜੀ। ਤੇ ਸਰਵਿਸ ਦੇ ਵਿੱਚ ਮੇਨ ਕੀ ਚੇਂਜ ਹੁੰਦਾ, ਮਤਲਬ ਜਿਹੜੀ ਸੌ ਪਹਿਲੀ ਆਪਾਂ ਸਰਵਿਸ ਕਰਦੇ ਹਾਂ ਉਹਦੇ ਵਿੱਚ ਕੀ ਕੁਝ ਕੰਪਨੀ ਚੇਂਜ ਕਰਕੇ ਦਿੰਦੀ?
ਹਾਂਜੀ, ਉਹਦੇ ਵਿੱਚ ਸਰ ਇੰਜਨ ਆਇਲ ਹੈ, ਡੀਜ਼ਲ ਫਿਲਟਰ ਹੈ, oil filter, engine oil filter ਹੈ, ਮਗਲੈਲ ਫਿਲਟਰ ਜਿਹਨੂੰ ਆਪਾਂ ਕਹਿੰਦੇ ਆ ਉਹ ਹੈ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ। ਮਗਲੈਲ ਫਿਲਟਰ।
ਤੇ ਜੇ ਲਿਫਟ ਦਾ ਜ਼ਿਆਦਾ ਕੰਮ ਕਸਟਮਰ ਲੈ ਰਿਹਾ ਤੇ ਫਿਰ ਲਿਫਟ ਫਿਲਟਰ ਹੋਇਆ, ਨਹੀਂ ਤਾਂ ਲਿਫਟ ਫਿਲਟਰ ਜਿਹੜਾ ਦੂਜੀ ਸਰਵਿਸ ਤੇ ਹੋ ਜਾਂਦਾ।
ਠੀਕ ਹੈ ਜੀ। ਦੂਜੀ ਸਰਵਿਸ ਤੇ ਚੇਂਜ ਹੋ ਜਾਂਦੀ ਜੀ।
ਇੱਕ ਹੋਰ ਤੁਹਾਨੂੰ ਮੈਂ ਦੱਸਦਾ, ਇਹਦੇ ਵਿੱਚ ਇਹ ਟਰੈਕਟਰ ਦੇ ਵਿੱਚ ਮੋਬਾਈਲ ਚਾਰਜਿੰਗ ਪੁਆਇੰਟ ਲੱਗਿਆ, ਤੁਸੀਂ ਦੇਖ ਸਕਦੇ ਕਿੱਥੇ।
ਹਾਂਜੀ, ਕਿਤੇ ਸਾਹਮਣੇ ਦਿਖਣ ਚ ਨਹੀਂ ਆ ਰਿਹਾ ਜੀ।
ਹਾਂਜੀ, ਇਹਦੇ ਵਾਸਤੇ ਸਭ ਤੋਂ ਵੱਡਾ ਆਹ ਦੇਖੋ, ਇਸ ਡੱਬੇ ਦੇ ਵਿੱਚ ਮੋਬਾਈਲ ਚਾਰਜਿੰਗ ਪੁਆਇੰਟ ਹੈ,
ਹੂੰ ਇੱਕ ਤਰ੍ਹਾਂ ਦਾ ਸੇਫਟੀ ਫੀਚਰ ਵੀ ਹੈ ਜੀ, ਮਤਲਬ ਆਪਣਾ ਮੋਬਾਈਲ ਵਗੈਰਾ ਸੇਫ ਆ ਜੇ ਆਪਾਂ ਇਹਦੇ ਚਲਾ ਕੇ ਚਲੇ ਗਏ ਜੀ।
ਸੇਫਟੀ ਫੀਚਰ ਵੀ ਹੈ ਜੀ। ਹਾਂਜੀ ਯਾਰ, ਚਾਬੀ ਨਹੀਂ ਲਿਆਂਦੀ। ਇਹਨੂੰ ਜਦੋਂ ਆਪਾਂ ਲੌਕ ਲੱਗਿਆ ਹੋਇਆ, ਦੂਜੀ ਚਾਬੀ ਨਾਲ ਖੋਲ ਕੇ ਤੁਹਾਨੂੰ ਦਿਖਾ ਦਿਆਂਗੇ।
ਹਾਂਜੀ, ਠੀਕ ਹੈ,
ਇਹਨੂੰ ਖੋਲਾਂਗੇ, ਇਹਦੇ ਵਿੱਚ ਦੋ ਡੱਬੇ ਨੇ।
ਠੀਕ ਹੈ,
ਜਿਹੜਾ ਕਲੱਚ ਵਾਲੀ ਸਾਈਡ ਤੇ ਡੱਬਾ, ਉਹਦੇ ਵਿੱਚ ਮੋਬਾਈਲ ਰੱਖਿਆ ਜਾਂਦਾ, ਚਾਰਜ ਲੱਗ ਜਾਂਦਾ।
ਰੱਖਿਆ ਜੀ, ਠੀਕ ਹੈ,
ਪਰਲਾ ਇੱਕ ਜਿਹਨੂੰ ਆਪਾਂ ਟੂਲ ਕਹਿ ਸਕਦੇ ਹਾਂ, ਕੋਈ ਆਪਾਂ ਕਿਤੇ ਆਉਣ ਜਾਣ ਲੱਗੇ ਪਾਣੀ ਦੀ ਬੋਤਲ ਰੱਖ ਸਕਦੇ ਹਾਂ ਉਹਦੇ ਵਿੱਚ, ਜਾਂ ਕੋਈ ਛੋਟੀ ਡੱਬੀ ਰੋਟੀ ਕੋਈ ਲੈ ਕੇ ਜਾਂਦਾ, ਜਾਂ ਕੋਈ ਖਾਣ ਪੀਣ ਦਾ ਸਮਾਨ ਆ ਜਿਹੜਾ।
ਹਾਂਜੀ, ਠੀਕ ਹੈ। ਹੂੰ
ਤੇ ਸਭ ਤੋਂ ਵੱਡੀ ਗੱਲ ਇਹ ਲੌਕ ਹੁੰਦਾ।
ਜਾਣੀ ਕਿ ਇੱਕ ਤਰ੍ਹਾਂ ਦਾ ਮਤਲਬ ਜਿਹਨੂੰ ਸੇਫ ਕਹਿ ਦਿੰਦੇ ਆ ਉਹ ਚੀਜ਼ ਆ, ਮਤਲਬ ਜਿਵੇਂ ਆਪਾਂ ਕਿਸੇ ਨੂੰ ਕੁਝ ਪਤਾ ਨਹੀਂ ਲੱਗੂਗਾ ਵੀ ਇਹਦੇ ਵਿੱਚ ਕੀ ਪਿਆ ਜਾਂ ਕੀ ਨਹੀਂ ਪਿਆ ਹੈਗਾ।
ਹਾਂਜੀ, ਕੀ ਪਿਆ ਜੀ?
ਬਾਕੀ ਲੋਕ ਵੀ ਹੋ ਜਾਂਦਾ ਜਿਹਦਾ ਕਰਕੇ ਆਪਣਾ ਮੋਬਾਈਲ ਵਗੈਰਾ ਇਹ ਚੀਜ਼ਾਂ ਸਾਰੀਆਂ ਸੇਫ ਆ।
ਹਾਂਜੀ, ਸੇਫ ਰਹਿੰਦੀਆਂ ਨੇ।
ਹਾਂਜੀ, ਸੇਫ ਆ ਜੀ। ਹਾਂਜੀ ਕਿਸਾਨ ਵੀਰੋ, ਇਹ ਸੀ ਅੱਜ ਦਾ ਆਪਣਾ ਛੇ ਸੌ ਪੰਜ ਅਲਟਰਾ ਵਨ ਦਾ ਰਿਵਿਊ। ਵੈਸੇ ਤਾਂ ਜਿੰਨੇ ਮਤਲਬ ਮੋਸਟਲੀ ਕੁਐਸਚਨ ਸੀ ਆਪਾਂ ਵੀਰ ਜੀ ਤੋਂ ਸਾਰੇ ਪੁੱਛ ਲਏ ਆ, ਉਹਨਾਂ ਨੇ ਬਹੁਤ ਹੀ ਵਧੀਆ ਢੰਗ ਨਾਲ ਆਪਾਂ ਨੂੰ ਜਵਾਬ ਦਿੱਤੇ ਆ। ਬਾਕੀ ਜੇ ਫਿਰ ਵੀ ਕੋਈ ਤੁਸੀਂ ਤੁਹਾਡੇ ਮਨ 'ਚ ਕੋਈ ਹੋਰ ਸਵਾਲ ਹੈਗਾ ਤਾਂ ਤੁਸੀਂ ਕਮੈਂਟਾਂ ਵਿੱਚ ਸਾਨੂੰ ਪੁੱਛ ਸਕਦੇ ਹੋ। ਤੇ ਭਰਾ ਜੀ ਉਹਨਾਂ ਨਾਲ ਇਹਨਾਂ ਦਾ ਮੈਂ ਨੰਬਰ ਥੱਲੇ ਮੈਂਸ਼ਨ ਕਰ ਦੂੰਗਾ, ਮਲੋਟ ਇਹਨਾਂ ਦੀ ਏਜੰਸੀ ਆ, ਤੁਸੀਂ ਰੇਟ ਵਗੈਰਾ ਦਾ ਬਾਕੀ ਸਾਰਾ ਕੁਝ ਇਹਨਾਂ ਤੋਂ ਕਨਫਰਮ ਕਰ ਸਕਦੇ ਹੋ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਭਰਾ ਜੀ ਦਾ ਵੀ ਆਪਾਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਲਈ ਟਾਈਮ ਕੱਢਿਆ।
ਧੰਨਵਾਦ ਸਰ, ਧੰਨਵਾਦ ਸਰ।
ਤੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ 'ਚ ਜ਼ਰੂਰ ਹੌਸਲਾ ਅਫਜ਼ਾਈ ਕਰਿਓ ਵੀ ਜੇ ਇਸ ਤਰ੍ਹਾਂ ਦੀਆਂ ਤੁਹਾਨੂੰ ਵੀਡੀਓ ਵਧੀਆ ਲੱਗਦੀਆਂ ਤੇ ਆਪਾਂ ਅੱਗੇ ਤੋਂ ਹੋਰ ਵੀ ਰਿਵਿਊ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਲਈ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।